ਸਿੰਘਰਾ ਪ੍ਰਭੂ ਲਾ ਕਿਵੇਂ ਦੇਖ ਲਈ ਲੈ ਤੇਰੇ ਸਾਡੇ ਪ੍ਰਦਾਨ ਮੇਰੇ ਨੇ ਪੰਜਾਬ ਦੇ ਬੱਚੇ ਬਹੁਤ ਜ਼ਿਆਦਾ ਬੁਰਾ ਹਾਲ ਸਾਨੂੰ ਇੰਨੀ ਦਿੱਕਤ ਜਿੰਨੀ ਆਉਂਦੀ ਆ ਨਾ ਕਿਸੇ ਨੂੰ ਨਹੀਂ ਪਤਾ ਹਾਂ ਆ ਕੇ ਰੋਡ ਤੇ ਬਹਿ ਜਾਂਦੇ ਆ ਵੀ ਐ ਦੁੱਖ ਤੇ ਗਲੀਫਾ ਹੈ ਥੋੜੀ ਸਰਕਾਰੀ ਅਦਾਰੇ ਮੰਨੋ ਕੋਈ ਬਗਿਆ ਹੁਣ ਸਾਡੇ ਕੋਲੇ ਜਾਂ ਦਸਤੂਰ ਨੂੰ ਪਾਣੀ ਮਿਲ ਨਹੀਂ ਸੀਗਾ ਅੱਡੇ ਦਾ ਆ ਕੇ ਬਹਿ ਜੇ ਇੱਥੇ ਰੋਕ ਕੇ ਖੜ ਕੇ ਥੋੜੋ ਕੀ ਕਰਾ ਜਾਵੇ ਇਹਦਾ ਕੋਈ ਸਾਡੇ ਕੋਲੇ ਹੱਥ ਥੋੜਾ ਸਾਨੂੰ ਆਮ ਪਬਲਿਕ ਨੂੰ ਕਿਉਂ ਹੈਰਾਨ ਕਰ ਦਿਆ ਇਹ ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਇਹ ਤੂਰੀ ਰੋਕਣਾ ਕੋਈ ਐਸਐਸਪੀ ਡੀਸੀ ਦਾ ਅਫਸਰ ਰੋਕੋ ਜਿਵੇਂ ਕੋਈ ਸਰਕਾਰ ਦਾ ਮਸਲਾ ਨਾ ਹੋਵੇ ਪਾਬਕ ਨੂੰ ਰੋਕ ਕੇ ਖੜ ਜਾਂਦੇ ਕਿੰਨੀ ਹਰਾਨਗੀ ਦੱਸੋ ਤੂ ਰੋਟੀ ਹੈ ਜੇ ਮੈਂ ਨਹੀਂ ਖਾਧੀ ਪਾਣੀ ਮੇਰੇ ਕੋਲੇ ਨਹੀਂ ਸੀ ਆ ਗੱਡੀ ਆਏ ਤੋਂ ਪਾਣੀ ਲਿਆ ਦੇ ਚਲਾਣ ਦਿੱਤਾ ਪਰੇਸ਼ਾਨੀ ਬਹੁਤ ਆਉਂਦੀ ਆ ਬਾਈ ਕਰਿਆ ਕੀ ਜੇ ਹੰਮੀ ਨਹੀਂ ਆ ਜਿਵੇਂ ਡਰਾਈਵਰ ਦੂਰ ਦੂਰ ਨਾਲ ਟੋਟੋ ਦਾ ਕੱਚਾ ਮਾਲ ਹੁੰਦਾ ਬਹੁਤ ਦੂਰ ਤੋਂ ਬੁਰਾ ਹੈ ਨਾ ਕਈ ਵਾਰ ਜਦੋਂ ਗੱਡੀ ਆਉਂਦੀ ਆ ਉਹਨਾਂ ਦੀ ਜਾਨ ਤੇ ਡੇਟ ਹੋ ਜਾਂਦੀ ਆ ਨਾ ਕਤੇ ਮਾਲ ਦਾ ਵਪਾਰੀ ਪਹਾੜਾ ਵੀ ਨਹੀਂ ਦਿੰਦੇ ਅਗਲੇ ਦੀ ਦਾ ਤਰੀ ਕਰਾਈ ਸਾਰੀ ਖੇਹ ਗਈ ਆ ਬੰਦੀ ਆ ਿੱਡੀ ਿੱਡੀ ਨੂੰ ਕੋਚਾ ਮਾਲ ਲੈ ਕੇ ਆਉਂਦੇ ਨਾ ਜ਼ਰੂਰੀ ਮਾਲ ਹੁੰਦਾ ਜਾਂ ਟਾਈਮ ਦਾ ਮਾਲ ਹੁੰਦਾ ਟਾਈਮ ਤੇ ਨਾ ਪਹੁੰਚੇ ਵਪਾਰੀ ਕਰਾਇਆ ਨਹੀਂ ਦਿੰਦਾ ਹਾਂ ਤੇ ਅਗਲਾ ਦੋ ਦੋ ਰੋਟੀਆਂ 'ਚ ਨਾ ਨੂਨ ਮੱਤੇ ਲਵਾ ਕੇ ਖਾਂਦਾ ਟਰੱਕ ਵਾਲਾ ਸੌਂਦਾ ਨਹੀਂ 24 24 ਘੰਟਾ ਅੜੜੀ ਅੜੜੀ ਧੰਦੇ ਬਹੁਤ ਦਿੱਕਤ ਆਉਂਦੀ ਆ ਕੋਈ ਸਮਝਦਾ ਨਹੀਂ ਕੋਈ ਹੱਲ ਨਹੀਂ ਹੈ ਨਾ ਇਹਦੇ ਧਰਨੇ ਪੁੰਡਾ ਤੇ ਨਹੀਂ ਲੱਗਦਾ ਨਹੀਂ ਮੈਨੂੰ ਤੇਜ ਕਰਨਾ ਚਾਹੀਦਾ ਕਿਥੇ ਅਫਸਰਾਂ ਦੇ ਜਾ ਕੇ ਮੰਤਰੀਆਂ ਨੇ ਕਿਹਾ ਪੂਰੇ ਫਟਣਾ ਚਾਹੀਦਾ ਬੈਠਣਾ ਮੈਂ ਤਾਂ ਪਹਿਲਾਂ ਕਹੇ ਹਾੜੇ ਵੀ ਕੋਈ ਸਰਕਾਰੀ ਅਦਾਰੇ ਮੱਲੋ ਪੁੱਢੀ ਜਾ ਕੇ ਅਸਦੀ ਡੀਸੀ ਦਫਤਰ ਐਮਐਲਏ ਦੇ ਇਹਦੇ ਐਮਪੀ ਦੇ ਮੁੱਖ ਮੰਤਰੀ ਦੇ ਦਰਸ਼ ਮੂਰੇ ਜਾ ਕੇ ਬੈਠੋ ਇੱਥੇ ਕੀ ਹਮ ਨਾਲ ਸੁਨਾ ਮਹੀਨ ਨਾ ਮਰਦੇ ਸੀ ਆ ਪਬਲਿਕ ਨੂੰ ਫਿੱਟ ਖ਼ਬਰ ਚੰਗਾ ਲੱਗਦਾ ਫਿੱਟ ਪੋਰ ਕਰਦੇ ਆ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਪਰੇਸ਼ਾਨੀ ਹੁੰਦੀ ਆ ਕਿਸੇ ਨੇ ਉਹ ਮਾਰਾ ਕੋਈ ਹਸਪੀਟਲ ਜਾਣਾ ਇਹਦਾ ਐਂਬੂਲੈਂਸ ਉਹਨਾਂ ਦਾ ਨੰਘਣ ਜਾਂਦੇ ਹੈ ਸਾਰੇ ਜ਼ਰੂਰੀ ਤਾਂ ਨਹੀਂ ਵੀ ਐਂਬੂਲੈਂਸ ਹੀ ਸਾਰੇ ਬਣੀ ਜਾਂਦੇ ਆ ਕੋਈ ਆਪਦੀ ਪ੍ਰਾਈਵੇਟ ਵੀਕਲ ਲੈ ਕੇ ਵੀ ਜਾ ਰਿਹਾ ਹੁੰਦਾ ਦਵਾਈ ਲੈ ਕੇ ਜਾਣਾ ਪੜਨਾ ਹੁੰਦਾ ਇਹਨੂੰ ਕੋਈ ਹੋਰ ਐਮਰਜੈਂਸੀ ਆਉਂਦੀ ਆ ਘਰੇ ਪ੍ਰੋਬਲਮ ਆਉਂਦੀ ਆ ਨਹੀਂ ਸਮਝਦੇ ਕੋਈ ਨਾ ਇਹਦਾ ਸਿਹਤ ਦਾ ਕੀ ਕਰੀ ਕੀ ਕੀ ਕਹ ਲਓ ਕਿ ਮੁੜੇ ਕੇ ਚੱਲੇ ਹੋ ਧਰ ਨਾਲ ਹੀ ਬਟਿਆ ਭਾਈ ਜੀ ਇਹ ਆਏ ਤੇ ਨੇ ਪੰਜਾਬ ਦੇ ਵਿੱਚ ਧਰਨੇ ਪ੍ਰਦਰਸ਼ਨ ਲੱਗਦੇ ਕਿਵੇਂ ਦੇਖਦੇ ਨੇ ਕਰਨੇ ਹੈ ਹੀ ਬਾਰੇ ਥਾਂ ਤੇ ਲੱਗੀਆਂ ਨੇ ਬਈ ਯਾਰ ਥਾਂ ਤੇ ਲੱਗੀਆਂ ਨੇ ਜਿਹੜੇ ਧਰਨੇ ਪ੍ਰਦਰਸ਼ਨ ਕਰਦੇ ਆ ਇਹਨੂੰ ਲੱਗਦਾ ਨਹੀਂ ਕਿ ਚੇਜ਼ ਕਰਨੇ ਚਾਹੀਦੇ ਮੰਤਰੀਆਂ ਦੇ ਬੈਠਣਾ ਚਾਹੀਦੇ ਅਜੇ ਲੋਕਾਂ ਨੂੰ ਖਤਲ ਖੋਰ ਕਰਦੇ ਆ ਆਪਰੇ ਉਹ ਜੱਟੀਆਂ ਆਪਣੇ ਬਾਹਰ ਬੈਠੇ ਮੁੱਖ ਮੰਤਰੀ ਦੇ ਉਹਦੇ ਗੇਟ ਤੇ ਬੈਠੇ ਜਗ ਦਾ ਦਫ਼ਤਰ ਚ ਉਹਨੇ ਰੋਡ ਤੇ ਬਈ ਪਰੇਸ਼ਾਨ ਹੋਈ ਜਾਂਦਾ ਹਰ ਇੱਕ ਬੰਦਾ ਆਪਰੇ ਨੂੰ ਪਰੇਸ਼ਾਨ ਕਰਨ ਨਾਲ ਹੋਰ ਆ ਵੱਡੇ ਵੱਡੇ ਗੱਡਿਆਂ ਲੱਗੇ ਅੱਗੇ ਕਿੱਥੇ ਜਾਣਾ ਵਿਚਾਰੇ ਨੇ ਕਿੱਥੇ ਜਾਣਾ ਸਾਰੇ ਦੁਖੀ ਹੋਈ ਜਾਂਦੇ ਆ ਤੁਸੀਂ ਪਰ ਬਾਫੇ ਮੜਿਆ ਕੀ ਕਹਿੰਦੇ ਅਜੇ ਦਵਾਈ ਲੈਣ ਲੰਘ ਲੰਦਾ ਹੈ ਦਵਾਈ ਲੈਣ ਆਇਆ ਸਾਧ ਨਹੀਂ ਲੰਘ ਨੰਦੇ ਬਈ ਉਹ ਤੁਨ ਬਾਅਦ ਜਾ ਰਹੇ ਆ ਉਹ ਬੰਦੇ ਨੂੰ ਤਾਂ ਗਰਜਾਂ ਦੇ ਦਿੰਦੇ ਨੇ ਕਿਵੇਂ ਦੇਖਦੇ ਜਿਹੜੇ ਪੰਜਾਬ ਦੇ ਵਿੱਚ ਆਏ ਨੇ ਤਾਂ ਆਪਣੇ ਪ੍ਰਦਰਸ਼ਨ ਇਹ ਤਾਂ ਇਸ ਤਰ੍ਹਾਂ ਜੀ ਕੋਈ ਧਰਨਾ ਕੋ ਚੰਗੀ ਚੀਜ਼ ਨਹੀਂ ਹੈਗੀ ਜਾਂ ਤਾਂ ਕੋਈ ਸਰਕਾਰੀ ਦਰਜ ਧਰਨਾ ਲਾਓ ਇੱਥੇ ਸਾਰੇ ਲੋਕਾਂ ਨੂੰ ਸਾਨੂੰ ਤੇ ਹੋਰਾਂ ਨੂੰ ਕਰ ਇਹ ਤਾਂ ਵੀ ਗੱਲ ਵਧੀਆ ਨਹੀਂ ਬਣਦੀ ਕਦੋਂ ਕਦੇ ਪਰੇਸ਼ਾਨ ਹੋ ਰਹੇ ਸਾਨੂੰ ਹੋ ਗਿਆ ਕੰਟੇ ਮੂੰਹ ਫੜੇ ਟ੍ਰੱਕ ਹੈ ਕਿ ਤੁਹਾਡੇ ਕੋਲੇ ਹਾਂ ਟੱਕੋ ਬੜੇ ਬੰਦੇ ਕਿਵੇਂ ਲੱਗਦਾ ਜਿੰਨੇ ਟ੍ਰੱਕ ਡਰਾਈਵਰ ਹੈਗੇ ਆਏ ਦੇ ਨੇ ਧਰਨੇ ਪ੍ਰਦਰਸ਼ਨਾਂ ਦੇ ਸਾਹਮਣੇ ਕੱਢਣਾ ਪੈਂਦਾ ਰੋਡਾਂ ਤੇ ਬੜੇ ਜਾਮ ਲੱਗਦੇ ਨੇ ਟ੍ਰੱਕ ਡਰਾਈਵਰ ਹੈਗੇ ਆ ਉਹਨਾਂ ਨੂੰ ਬੜੀ ਬੜੀ ਸਾਨੂੰ ਤਾਂ ਦਿੱਕਤ ਹੀ ਬਹੁਤ ਆਉਂਦੀ ਸੀ ਬੈਠੀ ਕੱਲ੍ਹ ਤੋਂ ਮਾਰ ਪਰ ਨਾਲ ਜਾਗਲਾ ਡਿੱਕੀ ਜਾਂਦਾ ਇੱਕ ਗੱਡੀ ਲੰਗੀ ਇੱਕ ਖੜੀ ਹੈ ਤੇ ਮਾਲਕ ਤਾਂ ਕਹੂ ਕੋਈ ਨਾ ਤੂੰ ਕਿਉਂ ਖੜਾ ਗਿਓ ਉਹ ਵੀ ਮਿਲਾਂ ਜਿਵੇਂ ਜਾਂਦਾ ਟਰੱਕਾਂ ਦੇ ਵਿੱਚ ਕਿੱਦਾਂ ਮਾਲ ਵੀ ਹੁੰਦਾ ਹਾਂ ਹਾਂ ਠੀਕ ਹੈ ਸ਼ਾਇਦ ਕੀ ਕਰਨਾ ਚਾਹੀਦਾ ਫਰੈਸਰਾਂ ਜਿਵੇਂ ਤੁਹਾਨੂੰ ਇਹਦਾ ਕੋਈ ਸਰਕਾਰੀ ਦਰਾਂ ਤੇ ਲਾਉਣ ਜਿੱਥੇ ਮਤਲਬ ਕਚਹਿਰੀ ਹੈ ਕੋਈ ਹੋਰ ਇੱਥੇ ਰੋਡ ਰੋਕ ਕੇ ਲੋਕਾਂ ਨੂੰ ਹੈਰਾਨ ਕਰਨ ਦਾ ਕੀ ਹੈ ਇਹ ਜਿਹੜੇ ਰੋਣਾ ਰੋਕਦੇ ਆ ਤੇ ਇਹਨਾਂ ਵਿੱਚ ਲੋਕਾਂ ਨੂੰ ਪਰੇਸ਼ਾਨ ਕਰਦੇ ਤੇ ਉਹਨਾਂ ਕੋ ਮਤਲੇ ਹੱਲ ਹੋ ਜਾਣਗੇ ਨਹੀਂ ਹੁੰਦੇ ਇਹ ਅਸੀਂ ਹੈਰਾਨ ਹੁੰਦੇ ਉਹਨਾਂ ਨੂੰ ਕੀ ਮਤਲੇ ਹੱਲ ਉਹ ਤਾਂ ਅਸੀਂ ਹੈਰਾਨ ਹੁਏ ਨੇ ਸਾਨੂੰ ਸਾਡੇ ਭਾਈ ਐ ਸਾਨੂੰ ਹੈਰਾਨ ਕਰੀ ਜਾਂਦੇ ਗੱਲ ਤਾਂ ਇਹਨਾਂ ਦੀ ਜ਼ੋਰ ਦਿਮਾਗ ਹੋ ਉਹਨੂੰ ਕੋ ਥਾਣਾ ਸੇ ਘੇਰਾਉ ਕਰਨਾ ਚਾਹੀਦਾ ਜਿਲ੍ਹਾ ਕਲੈਕਟਰ ਪਾਸੇ ਆਣਾ ਚਾਹੀਏ ਕਿਤਨੇ ਸਕੂਲ ਦੇ ਛੋਟੇ ਬੱਚੇ ਫਸੇ ਹੋਏ ਆ ਇਸ ਥਾਮ ਮੈਂ ਕਿਤਨੇ ਡਰਾਈਵਰ ਫਸੇ ਹੋਏ ਆ ਕਿਤਨੇ ਘਰ ਜਾਣੇ ਵਾਲੇ ਲੋਕ ਫਸੇ ਭੁਕੇ ਜਿਹਾ ਸੇ ਬੈਠੇ ਸਭ ਛੋਟੇ ਛੋਟੇ ਬੱਚੇ ਇਹ ਕੀ ਜਾਣਦੇ ਆ

ਕਿਸੇ ਕੋ ਚਾਏ ਬਣੇ ਕੀ ਦਿੱਕਤ ਹੈ ਅਮੇ Rajasthan ਜਾਣਾ ਦਾ बीकानेर बहुत लेट हो जाओगे फिर लेट तो होंगे ही धरने में फस जाएंगे